ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਕੀ ਸੱਚ ਵਿੱਚ Bikram Singh Majithia ਜੇਲ੍ਹ ਤੋਂ ਬਾਹਰ ਨਹੀਂ ਆ ਪਾਉਣਗੇ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੱਚ ਵਿੱਚ ਕਹਿੰਦੇ ਨੇ ਕਿ ਹੁਣ Bikram Singh Majithia ਲੰਮੇ ਸਮੇਂ ਲਈ ਜੇਲ੍ਹ ਵਿੱਚ ਚਲਾ ਗਿਆ ਹੈ? ਜੇਕਰ ਗੱਲ ਕਰੀਏ ਤਾਂ ਹੁਣ Bikram Singh Majithia ਦੇ ਦੋ ਸਾਥੀਆਂ ਸਮੇਤ ਇੱਕ ਵੱਡੀ ਹੋਰ ਕਾਰਵਾਈ ਪਾ ਦਿੱਤੀ ਗਈ ਹੈ। ਜੇਕਰ ਗੱਲ ਕਰੀਏ ਤਾਂ ਜਿੱਥੇ Bikram Singh Majithia ਵਾਰ-ਵਾਰ ਇਹ ਕਹਿੰਦੇ ਨਜ਼ਰ ਆਏ ਕਿ ਮੇਰੇ ਨਾਲ ਬਦਲਾਖੋਰੀ ਦੀ ਰੰਜਿਸ਼ ਹੈ, ਮੇਰੇ ਨਾਲ ਜਿਹੜੀ ਹੈ ਇੱਕ ਸੱਤਾ ਵਿੱਚ ਆ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਹੈ ਮੇਰੇ ਉੱਤੇ ਰੰਜਿਸ਼ ਕੱਢ ਰਹੇ ਨੇ। ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਤੁਹਾਡੇ ਉੱਤੇ ਵੱਡੀ ਕਾਰਵਾਈ ਹੋਵੇਗੀ, ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਓਗੇ ਤੇ ਤੁਹਾਡੇ ਆਪਣੇ ਹੀ ਤੁਹਾਨੂੰ ਮਿਲਣ ਨਹੀਂ ਦਿੱਤੇ ਜਾਣਗੇ, ਤੇ ਕਿਤੇ ਨਾ ਕਿਤੇ ਸੱਚ ਸਾਬਤ ਹੁੰਦਾ ਨਜ਼ਰ ਆ ਰਿਹਾ ਹੈ। ਇੱਕ ਪਾਸੇ ਜਿੱਥੇ ਨਸ਼ਾ ਤਸਕਰੀ ਦੇ ਵੱਡੇ ਮਾਮਲੇ ਦੇ ਵਿੱਚ Bikram Singh Majithia ਦਾ ਨਾਮ ਆਇਆ, ਸੱਤਾ ਪਿੰਨੀ ਵਰਗਿਆਂ ਨੂੰ ਆਪਣੇ ਘਰਾਂ ਦੇ ਵਿੱਚ ਪਨਾਹ ਦਿੱਤੀ ਗਈ, ਹੈਲੀਕਾਪਟਰ ਦਿੱਤੇ ਗਏ, ਜਿੱਥੇ Bikram Singh Majithia ਸ਼ਾਮ ਨੂੰ ਪਾਰਟੀਆਂ ਕਰਦੇ ਸੀ ਬੈਠ ਕੇ ਤੇ ਮੱਛੀਆਂ ਦਾਰੂ ਚੱਲਦੇ ਸੀ, ਤਾਂ ਹੁਣ Bikram Singh Majithia ਨੂੰ ਤਰੀ ਵਾਲੀਆਂ ਜਿਹੜੀਆਂ ਇਹ ਆਲੂ ਤੇ ਬੈਂਗਣਾਂ ਦੀ ਸਬਜ਼ੀ ਨਸੀਬ ਹੋ ਰਹੀ ਹੈ। ਜੇਕਰ ਗੱਲ ਕਰੀਏ ਤਾਂ ਹੁਣ Bikram Singh Majithia, ਜਿੱਥੇ ਰਣਜੀਤ ਗਿੱਲ ਦਾ ਵੀ ਵੱਡਾ ਨਾਮ ਨਿਕਲ ਕੇ ਸਾਹਮਣੇ ਆਇਆ, ਉਹਨਾਂ ਦੇ ਵੀ ਜਿਹੜੇ ਜ਼ਮਾਨਤ ਦੀ ਉਹਨਾਂ ਨੇ ਲਾਈ ਅਰਜ਼ੀ, ਲੇਕਿਨ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਜ਼ਮਾਨਤ ਨਹੀਂ ਮਿਲਦੀ। ਵਿਜੀਲੈਂਸ ਵੱਲੋਂ ਉਹਨਾਂ ਦੇ ਘਰ ਤੇ ਉਹਨਾਂ ਦੇ ਕਾਗਜ਼, ਉਹਨਾਂ ਕੋਲੋਂ ਡਾਕੂਮੈਂਟਸ ਮਿਲੇ, ਜਿਹਦੇ ਚੱਲਦਿਆਂ ਵਿਜੀਲੈਂਸ ਨੇ ਇੱਕ ਹੋਰ ਵੱਡੀ ਕਾਰਵਾਈ ਕੀਤੀ Bikram Singh Majithia ਉੱਤੇ। ਜਿੱਥੇ ਬੋਨੀ ਅਜਨਾਲਾ, ਕਈ ਹੋਰ ਨਾਮ ਨਿਕਲ ਕੇ ਸਾਹਮਣੇ ਆਏ ਜਿਹੜੇ Bikram Singh Majithia ਨੂੰ ਸ਼ਰੇਆਮ ਕਹਿੰਦੇ ਰਹੇ ਕਿ ਇਹ ਭ੍ਰਿਸ਼ਟਾਚਾਰੀ ਵੀ ਕੀਤੀ ਇਹਨਾਂ ਨੇ, ਇਹਨਾਂ ਨੇ ਆਪਣੇ ਰਾਜ ਵਿੱਚ ਨਸ਼ਾ ਤਸਕਰੀਆਂ ਵੀ ਕੀਤੀਆਂ, ਇਹਨਾਂ ਨੇ 70 ਵੀ ਵਿਛਾਏ। ਹਰ ਇੱਕ ਗੱਲ ਦਾ ਜਿਹੜਾ ਹੈ ਜਵਾਬ ਨਹੀਂ ਹੈਗਾ Bikram Singh Majithia ਕੋਲੋਂ। ਸਿਰਫ Bikram Singh Majithia ਕੋਲ ਜਵਾਬ ਹੈ ਤਾਂ ਸਿਰਫ ਇੱਕ ਬਦਲਾਖੋਰੀ ਦੀ ਰੰਜਿਸ਼, ਤੇ ਦੂਸਰੇ ਪਾਸੇ ਮੇਰੇ ਨਾਲ ਜਿਹੜੇ ਹੈ ਮੇਰੇ ਤੋਂ, ਮੇਰੀਆਂ ਮੁੱਛਾਂ ਤੋਂ ਤਾਂਹ ਤੋਂ ਡਰੇ ਹੋਏ ਨੇ, ਮੈਂ ਇਸ ਤਰ੍ਹਾਂ ਦਾ ਇਨਸਾਨ ਆ ਕਿ ਮੇਰੇ ਤੋਂ ਇਹ ਡਰੇ ਹੋਏ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਹਾ, ਬਿਕਰਮ ਸਿਆਂ, ਮੈਂ ਡਰਿਆ ਨਹੀਂ, ਮੈਂ ਹੁਣ ਤੈਨੂੰ ਡਰਾਉਣ ਆਇਆ ਹਾਂ। ਤੂੰ ਬੜਾ ਪੰਜਾਬ ਦੇ ਵਿੱਚ ਗੰਦ ਪਾ ਲਿਆ ਹੈ, ਰੱਜ ਕੇ ਤੂੰ ਪੰਜਾਬ ਨੂੰ ਖਾ ਲਿਆ ਹੈ, ਰੱਜ ਕੇ ਤੁਸੀਂ ਜੋ ਸ਼੍ਰੋਮਣੀ ਅਕਾਲੀ ਦਲ ਦੇ Sukhbir ਸਿੰਘ ਬਾਦਲ ਤੇ ਦੂਸਰੇ ਪਾਸੇ ਤੂੰ ਬਹੁਤ ਲੋਕਾਂ ਦੇ ਘਰ ਨਜਾਇਜ਼ ਛੱਤਰ ਵਿਛਾਏ ਨੇ, ਜਿਹਦੇ ਚੱਲਦਿਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਰੰਗ ਬਰੰਗੀਆਂ ਚਿੱਟੀਆਂ ਹੋ ਗਈਆਂ ਨੇ। ਹੁਣ ਤੇਰਾ ਜਿਹੜਾ ਪੱਕੇ ਹੱਥ ਅਸੀਂ ਪਾ ਲਏ ਨੇ, ਜਿਹੜੇ ਪੱਕੇ ਹੱਥ ਭਗਵੰਤ ਸਿੰਘ ਮਾਨ ਨੇ ਪਾਏ ਨੇ, ਹੁਣ ਤੂੰ ਛੁੱਟਦਾ ਬਾਹਰ ਨਹੀਂ ਨਜ਼ਰ ਆਵੇਂਗਾ।
ਜੇਕਰ ਦੂਸਰੇ ਪਾਸੇ ਗੱਲ ਕਰੀਏ, Sukhbir ਸਿੰਘ ਬਾਦਲ ਵੱਲੋਂ ਵੀ ਕੋਈ ਮਿਲਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ ਜਾ ਰਹੀ, ਇੱਕ ਬਿਆਨ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਨਾ ਹੀ Bikram Singh Majithia ਦੇ ਖਿਲਾਫ ਤੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ। ਹੱਕ ਵਿੱਚ ਤਾਂ ਬੋਲੋ, ਤੁਹਾਡਾ ਸਾਲਾ ਲੱਗਦਾ ਹੈ। Sukhbir ਸਿੰਘ ਬਾਦਲ ਨੂੰ ਇਹ ਵੀ ਭੁੱਲ ਗਿਆ ਕਿ ਮੈਂ ਰਿਸ਼ਤੇ ਵਿੱਚ ਮੇਰਾ ਸਾਲਾ ਹੈ Bikram Singh Majithia। ਰਿਸ਼ਤੇਦਾਰੀ ਦੇ ਨਾਮ ਤੇ ਵੀ ਨਹੀਂ ਕਿਸੇ ਤਰ੍ਹਾਂ ਦੀ ਜੋ ਹੈ ਗੱਲ ਨਿਕਲ ਕੇ ਸਾਹਮਣੇ ਆ ਰਹੀ, ਸਿਰਫ ਆਪਣੀਆਂ ਹੀ ਜਿਹੜੀਆਂ ਗੱਲਾਂ ਦੇ ਵਿੱਚ ਰੁੱਝੇ ਹੋਏ ਨੇ ਜਿਹੜੇ ਨੇ ਪ੍ਰਧਾਨ Sukhbir ਸਿੰਘ ਬਾਦਲ, ਆਪਣੇ ਹੀ ਰੁਝੇਵਿਆਂ ਦੇ ਵਿੱਚ ਰੁੱਝੇ ਹੋਏ ਨੇ। ਕਿਤੇ ਵੀ Bikram Singh Majithia ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਿਸੇ ਤਰ੍ਹਾਂ ਦਾ ਵੀ ਵਿਰੋਧ ਕਰਦੇ ਨਜ਼ਰ ਨਹੀਂ ਆ ਰਹੇ। ਉਹਨਾਂ ਨੂੰ ਡਰ ਪਿਆ ਹੋਇਆ ਹੈ। ਉਹਨਾਂ ਨੂੰ ਇਹ ਹੈ ਜੇ ਬਹਿਬਲ ਕਾਂਡ, ਗੋਲੀ ਕਾਂਡ ਦੇ ਫਾਈਲਾਂ ਨਿਕਲ ਆਈਆਂ, ਜੇ ਮਾਫੀਨਾਮੇ ਦੀਆਂ ਫਾਈਲਾਂ ਨਿਕਲ ਆਈਆਂ, ਜਿਹੜੀਆਂ ਬੇਅਦਬੀਆਂ ਆਈਆਂ ਨੇ ਉਹਨਾਂ ਦੀਆਂ ਫਾਈਲਾਂ ਨਿਕਲ ਆਈਆਂ, ਤਾਂ ਮੈਨੂੰ ਵੀ ਕਿਤੇ ਜੇਲ੍ਹ ਨਾ ਕੱਟਣੀ ਪੈ ਜਾਏ। ਇਸ ਤਰੀਕੇ ਨਾਲ ਜਿਹੜਾ ਘੇਰਾ ਪਾਇਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ Bikram Singh Majithia ਦੇ ਉੱਤੇ, ਹੁਣ ਉਹਨਾਂ ਦਾ ਨਾਭਾ ਦੀ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਔਖਾ ਹੋ ਗਿਆ ਹੈ, ਜਿੱਥੇ ਉਹਨਾਂ ਦੇ ਆਪਣੇ ਹੀ ਸਾਥੀ ਤੱਕ ਜਿਹੜੇ ਨੇ ਸਾਥ ਛੱਡਦੇ ਨਜ਼ਰ ਆ ਰਹੇ ਨੇ। ਜਿਹੜੇ ਸਮਰਥਕ ਬੋਲਦੇ ਸੀ, ਉਹ ਸਮਰਥਕ ਵੀ ਹੁਣ ਚੁੱਪ ਹੋ ਕੇ ਬੈਠ ਗਏ ਨੇ। Bikram Singh Majithia ਨੂੰ ਜਿੱਥੇ ਕਿ ਗਨੀਵ ਕੌਰ ਨੂੰ ਇਹ ਵੀ ਫੋਨ ਤੱਕ ਕਰਕੇ ਕਹਿ ਦਿੱਤਾ ਗਿਆ ਹੈ ਕਿ ਹਜੇ ਤੱਕ ਤੁਸੀਂ ਕਿਸੇ ਪਾਰਟੀ ਦਾ ਦਾਅਵਾ ਨਹੀਂ ਕਰਨਾ, ਕਿਤੇ ਮੈਨੂੰ ਜ਼ਮਾਨਤ ਤੋਂ ਬਾਅਦ ਆ ਕੇ ਬਾਅਦ ਪਤਾ ਲੱਗੇਗਾ ਕਿ ਮੈਂ ਕਿਹੜੀ ਪਾਰਟੀ ਦੇ ਵਿੱਚ ਜਾਣਾ ਹੈ। ਹਰ ਇੱਕ ਜਗ੍ਹਾ ਤੇ Bikram Singh Majithia ਨੂੰ ਦਬਾ ਦਿੱਤਾ ਗਿਆ ਹੈ। ਜਿਹੜੇ ਪੱਟਾਂ ਨੂੰ ਥਾਪੀਆਂ ਮਾਰਦੇ ਸੀ, ਜਿਹੜੇ ਗੱਬਰ, ਗਨੀਵ ਕੌਰ ਗੱਬਰ ਕਹਿੰਦੀ ਸੀ Bikram Singh Majithia ਨੂੰ, ਤਾਂ ਵਾਕਿਆ ਹੀ ਹੁਣ ਹਾਲਾਤ ਗੱਬਰ ਵਾਲੇ ਹੀ ਹੋਏ ਪਏ। ਜਿਵੇਂ ਉਸ ਫਿਲਮ ਦੇ ਵਿੱਚ ਗੱਬਰ ਦੇ ਹਾਲਾਤ ਹੋ ਗਏ ਸੀ, ਉਹੀ ਹਾਲਾਤ Bikram Singh Majithia ਦੇ ਹੋਏ ਪਏ ਨੇ। ਇਹਨਾਂ ਹਾਲਾਤਾਂ ਨੂੰ ਜਾਰੀ ਰੱਖਦੇ ਵਾਰ-ਵਾਰ ਭਾਵੇਂ ਉਹਨਾਂ ਦੇ ਆਪਣੇ ਵਕੀਲਾਂ ਵੱਲੋਂ ਦਲੀਲਾਂ, ਅਪੀਲਾਂ ਪੇਸ਼ ਕੀਤੀਆਂ ਜਾਂਦੀਆਂ ਨੇ, ਲੇਕਿਨ ਹਰੇਕ ਵਾਰ ਅਦਾਲਤ ਅੱਗੇ ਦੀ ਅੱਗੇ ਜਿਹੜੀ ਹੈ ਉਹਨਾਂ ਦੀ ਤਰੀਕ ਵਧਾ ਦਿੰਦੀ ਹੈ। ਲੇਕਿਨ ਹੁਣ ਮੁਸ਼ਕਿਲ ਤੇ ਮੁਸ਼ਕਿਲ ਵੱਧਦੀ ਜਾ ਰਹੀ ਹੈ Bikram Singh Majithia ਦੀ। ਆਪਣੇ ਹੀ ਸਾਥੀ ਵੀ ਉਹਨਾਂ ਦੇ ਘੇਰੇ ਦੇ ਵਿੱਚ ਆਣੇ ਸ਼ੁਰੂ ਹੋ ਗਏ ਨੇ। ਧੰਨਵਾਦ।